ਸਤਿ ਸ਼੍ਰੀ ਅਕਾਲ ਦੋਸਤੋ, aam aadmi party ਹੋਵੇ ਜਾਂ ਮੁੱਖ ਮੰਤਰੀ Bhagwant Mann ਹੋਣ, ਇੱਕ ਨਾਅਰੇ ਨੂੰ ਲੈ ਕੇ ਖੂਬ ਚਰਚਾ ਹੁੰਦੀ ਆ। ਉਹ ਨਾਅਰਾ ਹੈ aam aadmi party ਦੇ ਵੱਲੋਂ ਹਰ ਜਗ੍ਹਾ ਉੱਪਰ ਵਰਤਿਆ ਜਾਣ ਵਾਲਾ ਕੱਟੜ ਇਮਾਨਦਾਰ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਦੇ ਉੱਪਰ ਪਹਿਰਾ ਦੇਣ ਵਾਲੀ ਪਾਰਟੀ ਆ। ਪਰ ਮੁੱਖ ਮੰਤਰੀ Bhagwant Mann ਬੀਤੇ ਦਿਨ ਇੱਕ ਮੀਟਿੰਗ ਕਰਦੇ ਨੇ। ਇਸ ਮੀਟਿੰਗ ਦੇ ਵਿੱਚ ਦੋ ਅਜਿਹੇ ਚਿਹਰੇ ਸ਼ਾਮਲ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਤਹਿਤ ਮਾਮਲੇ ਦਰਜ ਨੇ। ਅਜਿਹੇ ਕੀ ਹਾਲਾਤ ਬਣ ਗਏ ਨੇ ਕਿ ਹੁਣ ਮੁੱਖ ਮੰਤਰੀ Bhagwant Mann ਨੂੰ ਉਹਨਾਂ ਲੋਕਾਂ ਦੇ ਨਾਲ ਮੀਟਿੰਗ ਕਰਨੀ ਪੈ ਰਹੀ ਆ ਜਿਨ੍ਹਾਂ ਦੇ ਉੱਪਰ ਐਫ ਆਈ ਆਰ ਦਰਜ ਆ ਭ੍ਰਿਸ਼ਟਾਚਾਰ ਦੇ ਤਹਿਤ। ਨਾਲ ਇਹ ਵੀ ਖਾਸ ਆ ਕਿ ਇੱਕ ਚਿਹਰੇ ਦੇ ਉੱਪਰ ਤਾਂ ਖੁਦ ਮੁੱਖ ਮੰਤਰੀ Bhagwant Mann ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਮੈਂ ਤਾਂ ਉਹਨਾਂ ਦੀ ਆਡੀਓ ਸੁਣੀ ਆ, ਉਹਨਾਂ ਦੇ ਵੱਲੋਂ ਕਮਿਸ਼ਨ ਦੀ ਮੰਗ ਕੀਤੀ ਜਾ ਰਹੀ ਆ। ਦੂਸਰੇ ਦੇ ਉੱਪਰ ਇਲਜ਼ਾਮ ਲੱਗੇ ਹੁੰਦੇ ਨੇ ਇੱਕ ਸਰਪੰਚ ਤੋਂ ਪੈਸੇ ਲੈਣ ਦੇ। ਇਹ ਦੋ ਚਿਹਰੇ ਨੇ। ਪਹਿਲਾ ਚਿਹਰਾ ਹੈ mansa ਤੋਂ ਐਮਐਲਏ vijay singla ਤੇ ਸਾਬਕਾ ਸਿਹਤ ਮੰਤਰੀ। ਦੂਸਰਾ ਚਿਹਰਾ ਹੈ bathinda ਦਿਹਾਤੀ ਤੋਂ aam aadmi party ਦੇ ਐਮਐਲਏ anmol rattan kotfatta। ਇਹ ਦੋਵੇਂ ਚਿਹਰੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ। ਦੱਸ ਦਿੰਦੇ ਹਾਂ ਕਿ ਜਦੋਂ ਮੁੱਖ ਮੰਤਰੀ Bhagwant Mann ਦੇ ਵੱਲੋਂ ਚੋਣ ਹਾਰਨ ਤੋਂ ਬਾਅਦ ਮਹਿਜ਼ ਤਿੰਨ ਸੀਟਾਂ ਦੇ ਉੱਪਰ ਜਦੋਂ aam aadmi party ਸਿਮਟ ਜਾਂਦੀ ਆ, ਇਸ ਤੋਂ ਬਾਅਦ ਉਹ ਅਲੱਗ-ਅਲੱਗ ਹਲਕਿਆਂ ਨੂੰ ਲੈ ਕੇ ਮੀਟਿੰਗਾਂ ਕਰ ਰਹੇ ਨੇ। ਜਦੋਂ ਬੀਤੇ ਦਿਨ ਉਹ bathinda ਤੇ ਫਰੀਦਕੋਟ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ, ਉੱਥੋਂ ਦੇ ਵਿਧਾਇਕ, ਉੱਥੋਂ ਦੇ ਚੇਅਰਮੈਨ ਜਾਂ ਫਿਰ ਹੋਰ ਅਹੁਦੇਦਾਰਾਂ ਦੇ ਨਾਲ ਮੀਟਿੰਗ ਕਰ ਰਹੇ ਹੁੰਦੇ ਨੇ, ਤਾਂ ਇਸ ਮੀਟਿੰਗ ਦੇ ਵਿੱਚ ਜੋ vijay singla ਤੇ anmol rattan kotfatta ਵੀ ਹਾਜ਼ਰ ਹੁੰਦੇ ਨੇ, ਜਿਨ੍ਹਾਂ ਦੇ ਉੱਪਰ ਐਫ ਆਈ ਆਰ ਦਰਜ ਆ ਭ੍ਰਿਸ਼ਟਾਚਾਰ ਨੂੰ ਲੈ ਕੇ। ਤੁਸੀਂ ਆਪਣੀ ਸਕਰੀਨ ਦੇ ਉੱਪਰ ਇੱਕ ਤਸਵੀਰ ਦੇਖ ਰਹੇ ਹੋਵੋਗੇ। ਦੂਸਰੀ ਲਾਈਨ ਦੇ ਵਿੱਚ ਪਹਿਲੇ ਨੰਬਰ ਦੇ ਉੱਪਰ ਬੈਠੇ ਹੋਏ ਨੇ bathinda ਦਿਹਾਤੀ ਤੋਂ anmol rattan kotfatta। ਇਸ ਤੋਂ ਬਾਅਦ ਇਸੀ ਲਾਈਨ ਦੇ ਵਿੱਚ ਜੋ ਤੀਸਰੇ ਨੰਬਰ ਤੇ ਬੈਠੇ ਹੋਏ ਨੇ ਅਖੀਰ ਦੇ ਵਿੱਚੋਂ ਡਾਕਟਰ ਅਮਨਦੀਪ ਕੌਰ ਜੋ ਮੋਗੇ ਤੋਂ ਵਿਧਾਇਕ ਨੇ, ਤੇ ਨਾਲ ਸੇਖੋਂ ਸਾਹਿਬ ਦੇ ਬਿਲਕੁਲ ਨਾਲ mansa ਤੋਂ ਐਮਐਲਏ vijay singla ਜੋ ਸਾਬਕਾ ਸਿਹਤ ਮੰਤਰੀ ਨੇ। ਇਹਨਾਂ ਦੋਵੇਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰੇ ਦੇ ਉੱਪਰ ਤਾਂ ਖੁਦ ਮੁੱਖ ਮੰਤਰੀ Bhagwant Mann ਨੇ ਦਾਅਵਾ ਕੀਤਾ ਸੀ ਕਿ ਮੈਂ ਇਹਨਾਂ ਦੀ ਬਈ ਆਡੀਓ ਸੁਣੀ ਆ, ਕਮਿਸ਼ਨ ਦੀ ਮੰਗ ਕੀਤੀ ਜਾ ਰਹੀ ਸੀ। ਜੋ ਦੂਸਰੇ ਵਿਧਾਇਕ ਨੇ bathinda ਦਿਹਾਤੀ ਤੋਂ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ, ਐਫ ਆਈ ਆਰ ਦਰਜ ਹੁੰਦੀ ਆ, ਉਸ ਤੋਂ ਬਾਅਦ ਗ੍ਰਿਫਤਾਰੀ ਵੀ ਹੁੰਦੀ ਆ ਕਿ ਸਰਪੰਚ ਤੋਂ ਪੈਸੇ ਮੰਗੇ ਗਏ ਸੀ ਕਿ ਸਰਕਾਰੀ ਗ੍ਰਾਂਟਾਂ ਜਾਰੀ ਕਰਵਾਉਣ ਦੇ ਬਦਲੇ। ਤਾਂ ਇਹ ਦੋਵੇਂ ਇਲਜ਼ਾਮ ਮੁੱਖ ਮੰਤਰੀ Bhagwant Mann ਦੇ ਇਸ ਖਾਸ ਚਿਹਰਿਆਂ ਦੇ ਉੱਪਰ ਲੱਗੇ ਨੇ। ਪਰ ਦੂਸਰੇ ਪਾਸੇ ਮੁੱਖ ਮੰਤਰੀ Bhagwant Mann ਹੁਣ ਚੋਣਾਂ ਹਾਰਨ ਤੋਂ ਬਾਅਦ ਇਹਨਾਂ ਦੋਵੇਂ ਚਿਹਰਿਆਂ ਨੂੰ ਮੀਟਿੰਗ ਵਿੱਚ ਬਿਠਾ ਕੇ ਗੱਲਬਾਤ ਕਰ ਰਹੇ ਨੇ ਕਿ ਅਸੀਂ ਹਾਰੇ ਕਿਉਂ ਆ। ਤਾਂ ਸਵਾਲ ਖੜੇ ਹੁਣ ਮੁੱਖ ਮੰਤਰੀ ਦੇ ਉੱਪਰ ਵੀ ਹੋ ਰਹੇ ਨੇ ਕਿ ਜਿਹੜੀ ਸਰਕਾਰ ਭ੍ਰਿਸ਼ਟਾਚਾਰ ਦੇ ਵਿਰੁੱਧ ਗੱਲ ਕਰਦੀ ਨਜ਼ਰ ਆਉਂਦੀ ਆ, ਹਰ ਵਾਰ ਕਿਹਾ ਜਾਂਦਾ ਕਿ ਅਸੀਂ ਤਾਂ ਕੱਟੜ ਇਮਾਨਦਾਰ ਆ, ਤਾਂ ਉਸੇ ਸਰਕਾਰ ਦੀ ਇੱਕ ਮੀਟਿੰਗ ਹੁੰਦੀ ਆ, ਉਸੇ ਪਾਰਟੀ ਦੀ ਇੱਕ ਮੀਟਿੰਗ ਹੁੰਦੀ ਆ ਜਿਸ ਦੇ ਵਿੱਚ ਦੋ ਅਜਿਹੇ ਚਿਹਰੇ ਬੈਠੇ ਹੁੰਦੇ ਜਿਨ੍ਹਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਤਹਿਤ ਮਾਮਲੇ ਦਰਜ ਨੇ। ਇਹ ਸਾਰਾ ਕੁਝ ਤੈਅ ਹਜੇ ਅਦਾਲਤ ਨੇ ਕਰਨਾ ਹੈ ਕਿ ਇਹਨਾਂ ਦੇ ਵੱਲੋਂ ਭ੍ਰਿਸ਼ਟਾਚਾਰ ਕੀਤਾ ਗਿਆ ਹੈ ਜਾਂ ਫਿਰ ਨਹੀਂ ਕੀਤਾ ਗਿਆ। ਪਰ ਦੂਸਰੇ ਪਾਸੇ ਮੁੱਖ ਮੰਤਰੀ Bhagwant Mann ਹੋਣ ਜਾਂ ਫਿਰ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਣ, ਉਹਨਾਂ ਦੇ ਵੱਲੋਂ ਤਾਂ vijay singla ਨੂੰ ਲੈ ਕੇ ਕਿਹਾ ਗਿਆ ਸੀ ਕਿ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੈ। ਇਸ ਸਮੇਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜਦੋਂ ਪ੍ਰਚਾਰ ਕਰਨ ਦੇ ਲਈ ਪਹੁੰਚੇ ਹੋਏ ਸੀ ਤਾਂ ਉਹ ਕਹਿ ਰਹੇ ਸੀ ਕਿ ਸਾਡੇ ਇੱਕ ਮੰਤਰੀ ਨੇ ਭ੍ਰਿਸ਼ਟਾਚਾਰ ਕੀਤਾ ਸੀ, ਅਸੀਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ। ਪਰ ਦੂਸਰੇ ਪਾਸੇ ਕੁਝ ਦਿਨ ਪਹਿਲਾਂ ਹੀ ਉਹੀ ਜੋ ਸਾਬਕਾ ਮੰਤਰੀ vijay singla Arvind Kejriwal ਦੀ ਧਰਮ ਪਤਨੀ ਦੇ ਨਾਲ ਮੁਲਾਕਾਤ ਕਰਦਾ ਏ। ਮੁੱਖ ਮੰਤਰੀ Bhagwant Mann ਦਾ ਜਦੋਂ bathinda ਵਿੱਚ ਰੋਡ ਸ਼ੋਅ ਹੁੰਦਾ ਏ ਤਾਂ ਉਹ ਤੀਸਰੀ ਗੱਡੀ ਦੇ ਵਿੱਚ ਦੂਸਰੇ ਵਿਧਾਇਕਾਂ ਦੇ ਨਾਲ ਖੜਾ ਹੁੰਦਾ ਏ। ਤੇ ਇਸ ਦੇ ਨਾਲ ਜਦੋਂ ਨਰੂਆਣਾ ਦੇ ਵਿੱਚ ਰੈਲੀ ਹੁੰਦੀ ਆ ਮੁੱਖ ਮੰਤਰੀ Bhagwant Mann ਦੀ ਪਿੰਡ ਬਾਦਲ ਵਿੱਚ ਰੋਡ ਸ਼ੋਅ ਕਰਨ ਤੋਂ ਪਹਿਲਾਂ, ਤਾਂ ਉਦੋਂ bathinda ਦਿਹਾਤੀ ਤੋਂ ਜੋ ਐਮਐਲਏ ਨੇ anmol rattan kotfatta ਉਹ ਸਟੇਜ ਦੇ ਉੱਪਰ ਬੈਠੇ ਹੁੰਦੇ ਨੇ। ਪਰ ਜਦੋਂ ਸਾਹਮਣੇ ਕੁਰਸੀਆਂ ਉੱਪਰ ਬੈਠੇ ਲੋਕ ਗੱਲ ਕਰਨੀ ਸ਼ੁਰੂ ਕਰਦੇ ਨੇ ਕਿ ਜਿਹੜੇ ਇਨਸਾਨ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਹੁਣ ਉਹ ਮੁੱਖ ਮੰਤਰੀ Bhagwant Mann ਦੇ ਨਾਲ ਜੋ ਸਟੇਜ ਸਾਂਝੀ ਕਰਨਗੇ। ਇਹ ਗੱਲ ਕੰਨਾਂ ਵਿੱਚ ਦੀ ਹੁੰਦੀ ਹੁੰਦੀ ਮੁੱਖ ਮੰਤਰੀ Bhagwant Mann ਦੀ ਸਿਕਿਉਰਿਟੀ ਤੱਕ ਪਹੁੰਚ ਜਾਂਦੀ ਆ। ਉਹਨਾਂ ਦੇ ਵੱਲੋਂ ਫਿਰ ਕੰਨ 'ਚ ਫੂਕ ਮਾਰੀ ਜਾਂਦੀ ਆ anmol rattan kotfatta ਦੇ ਕਿ ਤੁਸੀਂ ਜੀ ਸਟੇਜ ਤੋਂ ਮਾੜਾ ਜਿਹਾ ਲਾਂਭੇ ਹੋ ਜਾਓ, ਇੱਥੇ ਮੁੱਖ ਮੰਤਰੀ ਸਾਹਿਬ ਨੇ ਬੈਠਣਾ ਹੈ, ਤੇ ਥੋੜਾ ਜਿਹਾ ਇਮੇਜ ਖਰਾਬ ਹੁੰਦੀ ਆ। ਇੱਕ ਪਾਸੇ ਤਾਂ ਚੋਣਾਂ ਦੇ ਸਮੇਂ ਮੁੱਖ ਮੰਤਰੀ Bhagwant Mann ਸਟੇਜ ਸਾਂਝਾ ਕਰਨ ਤੋਂ ਵੀ ਬਚਦੇ ਨਜ਼ਰ ਆਉਂਦੇ ਸੀ, ਪਰ ਦੂਸਰੇ ਪਾਸੇ ਹੁਣ ਮੁੱਖ ਮੰਤਰੀ Bhagwant Mann ਖੁਦ ਇਹਨਾਂ ਦੋ ਚਿਹਰਿਆਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰ ਰਹੇ ਨੇ। ਇਹ ਤੈਅ ਤਾਂ ਹੁਣ ਅਦਾਲਤ ਨੇ ਕਰਨਾ ਹੈ ਕਿ ਵਾਕਈ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਸੀ ਜਾਂ ਫਿਰ ਨਹੀਂ ਕੀਤਾ ਸੀ, ਪਰ ਇੱਕ ਦੇ ਉੱਪਰ ਤਾਂ ਖੁਦ ਮੁੱਖ ਮੰਤਰੀ Bhagwant Mann ਇਲਜ਼ਾਮ ਲਾ ਚੁੱਕੇ ਨੇ, ਤਾਂ ਇਹਦਾ ਜਵਾਬ ਵੀ ਸ਼ਾਇਦ aam aadmi party ਦੇ ਸਕਦੀ ਹੈ ਕਿ ਆਖਰਕਾਰ ਅਜਿਹੇ ਹਾਲਾਤ ਕਿਉਂ ਬਣੇ ਨੇ। ਧੰਨਵਾਦ।